ਜੈ ਮਸਤਾਂ ਦੀ ਜੀ ਸਾਰੀ ਸੰਗਤ ਨੂੰ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਬਾ ਚਿੰਤਾ ਜੀ ਦੇ ਜਨਮ ਸਥਾਨ ਤੇ। ਅਸੀਂ ਅੱਜ ਉੱਥੇ ਮੱਥਾ ਟੇਕਣ ਗਏ। ਅਸੀਂ ਸੋਚਿਆ ਕਿ ਜਿਹੜੀ ਸੰਗਤ ਨੇ ਬਾਬਾ ਜੀ ਦੇ ਜਨਮ ਸਥਾਨ ਦੇ ਦਰਸ਼ਨ ਨਹੀਂ ਕੀਤੇ, ਉਹਨਾਂ ਨੂੰ ਆਪਾਂ ਅੱਜ ਕਰਾਉਣੇ ਆ। ਵੀਡੀਓ ਦੇ ਨਾਲ ਜੁੜੇ ਰਹੋ। ਆਹ ਆ ਜੀ ਉਹ ਰਾਹ ਜਾਂਦਾ ਜਿਹੜਾ ਬਾਬਾ ਜੀ ਦੇ ਜਨਮ ਸਥਾਨ ਨੂੰ ਜਾਂਦਾ ਹੈ, ਜਿੱਥੇ ਬਾਬਾ ਜੀ ਨੇ ਆਪਣਾ ਬਚਪਨ ਬਿਤਾਇਆ। ਆਹ ਮੰਜਾ ਆ ਬਾਬਾ ਜੀ ਦਾ, ਜਿਹਦੇ ਉੱਤੇ ਉਹ ਆਰਾਮ ਕਰਦੇ ਹੁੰਦੇ ਸੀ, ਸੌਂਦੇ ਹੁੰਦੇ ਸੀ ਅਤੇ ਇਸ ਘਰ ਦੇ ਵਿੱਚ ਹੀ ਉਹ ਰਹਿੰਦੇ ਹੁੰਦੇ ਸੀ। ਇਹ ਉਹਨਾਂ ਦਾ ਜੱਦੀ ਘਰ, ਜਨਮ ਸਥਾਨ ਆ। ਇੱਥੇ ਪੁਰਾਣੀਆਂ ਯਾਦਾਂ, ਫੋਟੋਆਂ ਵੀ ਲੱਗੀਆਂ ਹੋਈਆਂ ਆ ਅਤੇ ਇਹਨਾਂ ਫੋਟੋਆਂ ਦੇ ਵੀ ਸੰਗਤ ਦਰਸ਼ਨ ਕਰਦੀ ਆ। ਅਤੇ ਬਾਬਾ ਜੀ ਚਿੰਤਾ ਬਾਬਾ ਜੀ ਜ਼ਿਆਦਾਤਰ ਅਲਫ ਨੰਗੇ ਰਹਿੰਦੇ ਸਨ ਅਤੇ ਸੰਗਤ ਦੇ ਨਾਲ ਮਾੜਾ ਮੋਟਾ ਗੱਲਬਾਤ ਕਰਦੇ ਸੀ, ਪਰ ਕਹਿੰਦੇ ਆ ਵੀ ਇੱਕ ਹੀ ਬੰਦਾ ਹੁੰਦਾ ਸੀ ਜਿਹਦੇ ਉਹ ਹੱਥੋਂ ਕੁਛ ਖਾਂਦੇ ਹੁੰਦੇ ਸੀ, ਹੋਰ ਉਹ ਕਿਸੇ ਦੇ ਹੱਥੋਂ ਕੁਛ ਨਹੀਂ ਖਾਂਦੇ ਹੁੰਦੇ ਸੀ। ਅਤੇ ਇੱਥੇ ਇੱਕ ਬਾਬਾ ਜੀ ਦੀ ਅੰਤਿਮ ਯਾਤਰਾ ਦੀ ਵੀ ਫੋਟੋ ਲੱਗੀ ਆ, ਜਿਹਦੇ ਵਿੱਚ ਬਾਬਾ ਜੀ ਨੂੰ ਅੰਤਿਮ ਯਾਤਰਾ ਲਈ ਲਿਜਾ ਰਹੇ ਹਨ। ਆਹ ਮੰਜਾ ਉਹੀ ਆ ਜਿਹਦੇ 'ਤੇ ਬਾਬਾ ਜੀ ਸੌਂਦੇ ਹੁੰਦੇ ਸੀ ਅਤੇ ਇੱਕ ਛੋਟੀ ਜਿਹੀ ਮੂਰਤੀ ਵੀ ਨਾਲ ਲੱਗੀ ਆ। ਇੱਥੇ ਵੀ ਅਸੀਂ ਜਾ ਕੇ ਪ੍ਰਸ਼ਾਦ ਲਿਆ ਅਤੇ ਬਾਬਾ ਜੀ ਦੇ ਅੱਗੇ ਮੁਰਾਦਾਂ ਮੰਗੀਆਂ। ਇੱਥੇ ਜਾ ਕੇ ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ ਆ। ਜਿਹੜੇ ਨਹੀਂ ਗਏ, ਉਹ ਬਾਬਾ ਜੀ ਦੇ ਜਨਮ ਸਥਾਨ ਦੇ ਦਰਸ਼ਨ ਜ਼ਰੂਰ ਕਰਨ। ਉੱਦੂ ਬਾਅਦ ਜਿਹੜਾ ਬਾਬਾ ਜੀ ਦਾ ਮੇਨ ਦਰਬਾਰ ਆ, ਉਹਦੀ ਪਾਰਕਿੰਗ ਆ। ਇੱਥੇ ਗੱਡੀਆਂ ਖੜ੍ਹੀਆਂ ਕਰਕੇ ਤੁਸੀਂ ਅੰਦਰ ਜਾ ਸਕਦੇ ਆ।
ਅਤੇ ਅੰਦਰ ਜਾ ਕੇ ਸੱਜੇ ਹੱਥ ਤੁਸੀਂ ਆਪਣੇ ਜੋੜੇ ਜਮ੍ਹਾਂ ਕਰਾ ਸਕਦੇ ਆ। ਇੱਥੇ ਜੋੜੇ ਜਮ੍ਹਾਂ ਕਰਾ ਕੇ ਨਤਮਸਤਕ ਹੋ ਕੇ ਮੁਰਾਦਾਂ ਮੰਗ ਕੇ ਤੁਸੀਂ ਲੰਗਰ ਛਕੋ, ਚਾਹ ਛਕੋ, ਸਾਰਾ ਕੁਛ ਖੁੱਲ੍ਹਾ ਹੀ ਚੱਲਦਾ ਆ। ਆਹ ਕਹਿੰਦੇ ਵੀ ਬਾਬਾ ਜੀ ਦੀ ਗੱਡੀ ਆ, ਜਿਹਦੇ ਵਿੱਚ ਬਾਬਾ ਅਮੀ ਚੰਦ ਜੀ, ਜਿਹੜੇ ਬਾਬਾ ਚਿੰਤਾ ਜੀ ਤੋਂ ਬਾਅਦ ਇਸ ਗੱਦੀ ਦੇ ਉੱਤੇ ਬੈਠੇ ਸਨ, ਉਹ ਇਸ ਗੱਡੀ ਦੇ ਵਿੱਚ ਜਾਂਦੇ ਹੁੰਦੇ ਸੀ। ਜਦੋਂ ਵੀ ਕਿਤੇ ਹੋਰ ਜਗ੍ਹਾਵਾਂ ਦੇ ਉੱਤੇ ਮੇਲੇ ਹੋਣੇ, ਉੱਥੇ ਜਾਣਾ ਤਾਂ ਇੱਕ ਜੀਪ ਹੁੰਦੀ ਸੀ, ਇੱਕ ਇਹ ਹੁੰਦੀ। ਜ਼ਿਆਦਾਤਰ ਉੱਦਾਂ ਜੀਪ ਵਿੱਚ ਰਹਿੰਦੇ ਸੀਗੇ, ਪਰ ਇਹ ਵੀ ਇੱਥੇ ਕੱਚ ਦੇ ਸ਼ੀਸ਼ਿਆਂ ਵਾਲੇ ਕਮਰੇ ਦੇ ਵਿੱਚ ਬੰਦ ਰੱਖੀ ਆ, ਸੇਫ ਕੀਤੀ ਆ। ਬਾਬਾ ਜੀ ਦੀ ਜਗ੍ਹਾ ਇੰਨੀ ਕੁ ਜ਼ਿਆਦਾ ਕਲਾਕ੍ਰਿਤੀ ਕੀਤੀ ਆ ਇੱਥੇ ਚਿਪਸ ਦੇ ਨਾਲ, ਤੁਹਾਡਾ ਦੇਖ ਕੇ ਮਨ ਖੁਸ਼ ਹੋ ਜਾਊਗਾ ਅਤੇ ਰੂਹ ਬਾਗੋ ਬਾਗ ਹੋ ਜਾਂਦੀ ਆ। ਆਹ ਕਮਰੇ ਆ ਜਿਨ੍ਹਾਂ ਦੇ ਵਿੱਚ ਬਾਬਾ ਜੀ ਅਮੀ ਚੰਦ ਜੀ ਬਹਿੰਦੇ ਹੁੰਦੇ ਸੀ ਅਤੇ ਆਪਣੀ ਸੰਗਤ ਨੂੰ ਮਿਲਦੇ ਹੁੰਦੇ ਸੀ ਅਤੇ ਉਹਨਾਂ ਨਾਲ ਪਿਆਰ ਕਰਦੇ ਸੀ। ਇਹ ਜਗ੍ਹਾ ਬਹੁਤ ਵੱਡੀ ਆ। ਇੱਥੇ ਹਰ ਕੋਈ ਬੰਦਾ ਆਪਣੀ ਮੁਰਾਦ ਲੈ ਕੇ ਆਉਂਦਾ ਆ ਅਤੇ ਮੁਰਾਦ ਪੂਰੀ ਕਰਾ ਕੇ ਜਾਂਦਾ ਆ। ਇੱਥੇ ਜਿੱਦਾਂ ਤੇਲ ਪਾਇਆ ਜਾਂਦਾ ਆ ਜੋਤ ਵਿੱਚ, ਇਹਨੂੰ ਹੁਣ ਲੋਕ ਲਾ ਤਾ, ਜਿੰਦਾ ਲਾ ਤਾ, ਕਿਉਂਕਿ ਸੰਗਤ ਇੱਥੇ ਜੂਠੇ ਮਿੱਠੇ ਹੱਥ ਲਾ ਕੇ ਇੱਦਾਂ ਹੀ ਤੇਲ ਪਾਈ ਜਾਂਦੀ ਸੀ, ਤਾਂ ਇਸ ਲਈ ਕਰ ਦਿੱਤਾ, ਇਹ ਲੋਕ ਲਾ ਤਾ। ਆਹ ਬਾਬੇ ਅਮੀ ਚੰਦ ਜੀ ਦੀ ਸਮਾਧ ਆ, ਜਿੱਥੇ ਉਹਨਾਂ ਨੂੰ ਦਫਨਾਇਆ ਸੀ। ਇਹਦੇ ਉੱਪਰ ਇਹ ਸਮਾਧ ਬਣਾਈ ਆ ਉਹਨਾਂ ਦੀ ਕਬਰ ਦੇ ਉੱਤੇ, ਅਤੇ ਸਮਾਧ ਦੀ ਵੀ ਕਲਾਕ੍ਰਿਤੀ ਇੰਨੀ ਜ਼ਿਆਦਾ ਜ਼ਬਰਦਸਤ ਕੀਤੀ ਆ ਕਿ ਤੁਸੀਂ ਦੇਖਦੇ ਰਹਿ ਜਾਓਗੇ। ਛੋਟੇ ਛੋਟੇ ਕੱਚ ਦੇ ਟੁਕੜੇ, ਇੰਨੀ ਵਧੀਆ ਡਿਜ਼ਾਇਨਿੰਗ ਉਹਨਾਂ ਦੀ ਦਿਲ ਨੂੰ ਛੂੰਹਦੀ ਆ ਅਤੇ ਸਕੂਨ ਮਿਲਦਾ ਆ। ਸਾਰੇ ਰੱਬੀ ਰੂਹਾਂ ਦਾ ਇਹਨਾਂ ਦੇ ਵਿੱਚ ਫੋਟੋਆਂ ਲੱਗੀਆਂ ਆ ਅਤੇ ਸਾਰੀ ਸੰਗਤ ਇਹਦੇ ਦਰਸ਼ਨ ਕਰਦੀ ਆ। ਆਹ ਉਹ ਗਰਾਊਂਡ ਆ ਜਿੱਥੇ ਕਲਾਕਾਰ ਆਉਂਦੇ ਆ। ਗੁਰਦਾਸ ਮਾਨ ਹਰ ਸਾਲ ਇੱਥੇ ਆਉਂਦੇ ਆ, ਕਿਉਂਕਿ ਉਹਨਾਂ ਦੀ ਡਿਊਟੀ ਬਾਬਾ ਮਸਤ ਅਮੀ ਚੰਦ ਜੀ ਨੇ ਲਾਈ ਸੀ ਅਤੇ ਉਹ ਹਰ ਸਾਲ ਆਪਣੀ ਹਾਜ਼ਰੀ ਇੱਥੇ ਲਵਾਉਂਦੇ ਆ। ਬਾਕੀ ਦੁਨੀਆ ਦਾ ਇੱਦਾਂ ਦਾ ਕੋਈ ਕਲਾਕਾਰ ਨਹੀਂ ਹੋਣਾ ਜਿਹੜਾ ਬਾਬਾ ਜੀ ਦੇ ਦਰਬਾਰ ਦੇ ਉੱਤੇ ਹਾਜ਼ਰੀ ਨਾ ਲਵਾ ਕੇ ਗਿਆ ਹੋਵੇ। ਤਕਰੀਬਨ ਹਰ ਇੱਕ ਕਲਾਕਾਰ ਇੱਥੇ ਹਾਜ਼ਰੀ ਲਵਾ ਕੇ ਗਿਆ ਆ, ਪਰ ਗੁਰਦਾਸ ਮਾਨ ਸਾਹਿਬ ਦੀ ਡਿਊਟੀ ਪੱਕੀ ਆ।
ਅਤੇ ਉਦੋਂ ਬਾਅਦ ਬਾਬਾ ਚਿੰਤਾ ਜੀ ਦੀ ਇੱਥੇ ਅੰਦਰ ਮੂਰਤੀ ਦਰਬਾਰ ਵਿੱਚ ਲੱਗੀ ਆ। ਆਹ ਦੇਖੋ ਤੁਸੀਂ, ਇਹ ਸ਼ੀਸ਼ਿਆਂ ਦੇ ਵਿੱਚ ਜੜੀ ਆ ਅਤੇ ਇਹ ਮੂਰਤੀ ਇੱਥੇ ਲੋਕ ਇਹਦੇ ਮੂਹਰੇ ਮੱਥਾ ਟੇਕਦੇ, ਨਤਮਸਤਕ ਹੁੰਦੇ ਆ ਅਤੇ ਮੁਰਾਦਾਂ ਮੰਗਦੇ ਆ ਅਤੇ ਬਾਬਾ ਜੀ ਮੁਰਾਦਾਂ ਉਹਨਾਂ ਦੀਆਂ ਪੂਰੀਆਂ ਕਰਦੇ ਆ। ਕਹਿੰਦੇ ਇੱਥੇ ਇੱਕ ਨਾਲ ਮੰਦਰ ਆ, ਉਹਦਾ ਜਿਹੜਾ ਮੰਦਰ ਆ ਇਹ ਉੱਥੇ ਜਗ੍ਹਾ ਬਣੀ ਆ ਮੰਦਰ 'ਤੇ। ਕਹਿੰਦੇ ਵੀ ਪਹਿਲਾਂ ਸਮਿਆਂ ਵਿੱਚ ਇੱਥੇ ਇੱਕ ਬੇਰੀ ਹੁੰਦੀ ਸੀ ਅਤੇ ਉਸ ਬੇਰੀ ਦੇ ਥੱਲੇ ਬਾਬਾ ਚਿੰਤਾ ਜੀ ਸਾਰਾ ਦਿਨ ਕੱਟਦੇ ਸੀਗੇ ਅਤੇ ਇੱਥੇ ਉਹਨਾਂ ਨੇ ਬੈਠੇ ਰਹਿਣਾ ਅਤੇ ਸ਼ਾਮ ਨੂੰ ਆਪਣੇ ਘਰ ਜਨਮ ਸਥਾਨ 'ਤੇ ਜਾ ਕੇ, ਜਿਹੜਾ ਤੁਹਾਨੂੰ ਮੰਜਾ ਪਹਿਲਾਂ ਦਿਖਾ ਲਿਆ, ਉਹਦੇ 'ਤੇ ਜਾ ਕੇ ਆਰਾਮ ਕਰਨਾ ਅਤੇ ਸਵੇਰ ਨੂੰ ਫੇਰ ਇਸ ਬੇਰੀ ਥੱਲੇ ਆ ਜਾਣਾ ਅਤੇ ਸਾਰੀ ਦਿਹਾੜੀ ਇੱਥੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋਏ ਰਹਿੰਦੇ ਸੀਗੇ। ਅਤੇ ਲੋਕ ਆਉਂਦੇ ਜਾਂਦੇ ਸੀ, ਸੰਗਤਾਂ ਮਾੜਾ ਮੋਟਾ ਗੱਲਬਾਤ ਕਿਸੇ ਦੇ ਨਾਲ ਕਰ ਲਈ, ਨਹੀਂ ਤਾਂ ਨਾ ਕਰ ਲਈ, ਉਹਨਾਂ ਦੀ ਆਪਣੀ ਮਰਜ਼ੀ ਹੁੰਦੀ ਸੀ। ਅਤੇ ਉਦੋਂ ਬਾਅਦ ਅਸੀਂ ਲੰਗਰ ਛਕਣ ਚੱਲ ਗਏ, ਚਾਹ ਦਾ ਲੰਗਰ ਛਕਿਆ ਅਤੇ ਇਹ ਲੰਗਰ ਹਾਲ ਬਹੁਤ ਵੱਡਾ ਬਣਾਇਆ ਇੱਥੇ, ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਇਕੱਠਿਆਂ ਨੂੰ ਲੰਗਰ ਛਕਾਏ ਜਾਂਦੇ ਆ। ਅਤੇ ਇੱਕ ਲੰਗਰ ਹਾਲ ਆਹ ਦੇਖੋ ਬਾਹਰ ਆ। ਇਹ ਮੇਲੇ ਨੂੰ ਇਹ ਲੰਗਰ ਹਾਲ ਐਨ ਪੂਰੇ ਫੁੱਲ ਭਰ ਜਾਂਦੇ ਆ ਅਤੇ ਲਾਈਨਾਂ ਲੱਗ ਜਾਂਦੀਆਂ, ਪਰ ਕੋਈ ਵੀ ਇੱਥੋਂ ਲੰਗਰ ਤੋਂ ਬਗੈਰ ਨਹੀਂ ਜਾਂਦਾ ਹੈਗਾ, ਹਰ ਇੱਕ ਨੂੰ ਲੰਗਰ ਮਿਲਦਾ ਆ। ਉਦੋਂ ਬਾਅਦ ਆ ਕਬੂਤਰ ਇੱਧਰ ਰੱਖੇ ਆ। ਇੱਥੇ ਜੇ ਕਿਸੇ ਨੇ ਕਬੂਤਰ ਛੱਡਣੇ ਆ, ਉਹ ਇੱਥੇ ਕਬੂਤਰ ਛੱਡ ਸਕਦਾ ਆ। ਕਈ ਕਬੂਤਰ ਚੜ੍ਹਾ ਵੀ ਜਾਂਦੇ ਜਿਨ੍ਹਾਂ ਨੇ ਮੰਨਤ ਮੰਗੀ ਹੋਵੇ। ਅਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਵਿੱਚ ਜੈ ਮਸਤਾਂ ਦੀ ਜ਼ਰੂਰ ਲਿਖਣਾ ਅਤੇ ਲਾਈਕ ਕਰਨਾ ਵੀਡੀਓ ਨੂੰ ਅਤੇ ਇਸ ਨੂੰ ਆਪਣਾ ਚੈਨਲ ਸਮਝ ਕੇ ਸਬਸਕ੍ਰਾਈਬ।